ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਭਣਾਂ ਨੇ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਵਧੀਆ ਚੱਲਦਾ ਜੀ।
ਠੀਕ ਆ। ਤੇ ਗਰਮੀਆਂ ਦੇ ਤੋਹਫੇ ਲੈ ਕੇ ਆਉਂਦੇ ਹੋ?
ਹਾਂਜੀ ਹਾਂਜੀ, ਇਹੀ ਚੱਲਦੀਆਂ ਜੀ ਗਰਮੀ 'ਚ।
ਗਰਮੀਆਂ ਦੇ ਬਾਈ ਤੋਹਫੇ ਲੈ ਕੇ ਆਉਂਦਾ ਬਾਈ, ਗਰਮੀ ਚੱਲਣ ਵਾਲੀਆਂ ਹੀ ਆ।
ਥੋੜੀ ਡਿਮਾਂਡ ਜੀ ਵੱਧ ਆ ਜੀ ਇਹਨਾਂ ਦੀ।
ਨਾਮ ਤੇ ਬਾਈ ਆਪਣਾ ਐਡਰੈਸ।
ਨਾਮਜੀਤ ਸਿੰਘ ਜੀ, ਪਿੰਡ ਗਿੱਲ ਕੋਠੇ, ਜ਼ਿਲ੍ਹਾ Barnala ਜੀ, ਤਹਿਸੀਲ ਤਪਾ ਜੀ।
ਤਪਾ। ਨੇੜੇ ਪਿੰਡ ਬਾਈ ਕਿਹੜਾ ਰਹਿ?
ਸਹਿਣਾ ਰਹਿ ਜਾਂਦਾ ਇਧਰਲੀ ਸਾਈਡ, ਇੱਕ ਸਾਈਡ ਪੱਖੋ ਕੈਂਚੀਆਂ ਜੀ।
ਠੀਕ ਆ।
ਵਿਚਾਲੇ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
70872 53731।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਧਰੋਂ ਹੀ ਸ਼ੁਰੂ ਕਰ ਦਈਏ।
ਹਾਂ, ਇਹ ਤੋਂ ਕਰ ਦੋ ਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਬਾਈ, ਕਿਹੜਾ ਸੂਆ ਸੂੰਦੀ ਆ?
ਪਲੂਣ ਸੂੰਦੀ ਆ ਜੀ।
ਕਿੰਨੇ ਦਿਨ ਬਾਕੀ ਆ?
ਇਹ ਲੈ ਜੂਗੀ 5-6 ਦਿਨ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਦੇ ਦੂ ਜੀ 15-16 ਦੇ ਆਸ-ਪਾਸ।
ਪਲੀ ਪੁਲੀ ਵੀ ਬਹੁਤ ਆ ਬਾਈ, ਹਨਾ?
ਹਾਂ, ਪੂਰੀ ਚੰਗੀ ਜੀ।
ਥਣ ਹਵਾਨਾ ਆਪਾਂ ਬਾਈ ਨੇੜੇ ਤੋਂ ਚੈੱਕ ਕਰਾਉਣੇ ਆ। ਥਣ ਬਹੁਤ ਚੰਗਾ ਲੱਗਿਆ ਬਾਈ, ਹਨਾ?
ਹਾਂਜੀ ਹਾਂ, ਪੂਰਾ ਚੰਗਾ ਜੀ।
ਥਣ ਆ ਬਾਈ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਹਜੇ ਭਲਾਈਆਂ ਪਾ ਗਈ।
ਭਲਾਈਆਂ ਪਾ ਗਈ ਥੋੜੀਆਂ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਲੈ ਜੂ 5-6 ਦਿਨ ਜੀ।
ਤੇ ਗਰਮੀ ਬਾਈ ਬਿਲਕੁਲ ਨਹੀਂ ਮੰਨਣੀ।
ਨਾ ਨਾ, ਗਰਮੀ ਤਾਂ ਇਹਨਾਂ ਨੇ ਕੀ ਮੰਨਣੀ ਹੈ ਜੀ।
ਗਰਮੀਆਂ ਦੋਵਾਂ ਨਹੀਂ ਮੰਨਣੀ ਗਰਮੀ, ਤੇ ਐ ਮੰਨ ਲਓ ਵੀ ਗਰਮੀ ਚੱਲਣ ਵਾਲੀਆਂ।
ਮੂੰਹ ਚਾਰ ਦੰਦ ਆ ਜੀ, ਫੇਸ ਫੂਸ ਦਿਖਾ ਦੋ।
ਕਿਆ ਬਾਤ ਆ, ਫੇਸ ਬਾਈ ਬਹੁਤ ਪਿਆਰਾ, ਫੁੱਲ ਭਲੀਆਂ ਵੀਆਂ ਦੋਵੇਂ।
ਹਾਂਜੀ, ਪੂਰੀਆਂ ਜੀ।
ਤੇ ਮੂੰਹੋਂ ਬਾਈ ਕਿਵੇਂ ਕਹਿੰਦੇ?
ਚਾਰ ਦੰਦ ਆ ਵੀਰੇ ਦੋਨੇ ਹੀ।
ਮੂੰਹੋਂ ਬਾਈ ਚਾਰ ਦੰਦ ਨੇ ਹਜੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਲਓ। ਲੇਵਾ ਬਹੁਤ ਸੋਹਣਾ ਤਿਆਰ ਕਰੂਗੀ। ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਹੈਗਾ। ਥੋੜਾ ਜਿਹਾ ਉਹ ਭਲਾਈਆਂ ਪਾ ਗਈ ਹੈ ਨਾ?
ਆ ਭਲਾ ਦਾ ਫਿਰ ਪਲੂਣ ਪਾਈ ਜਾਂਦਾ ਜੀ।
ਪਾਈ ਜਾਂਦਾ ਬਾਈ। ਹਵਾਨਾ ਬਹੁਤ ਚੰਗਾ ਬਾਈ, ਸੰਮੀ ਪਲੀ ਚੰਗੀ ਆ ਗਈ, ਬਰੀਡ ਚੰਗੀ ਆ ਗਈ ਬਾਈ। ਤੇ ਬਾਈ ਕੀ ਮੁੱਲ ਰਹੂ ਫਿਰ?
ਮੁੱਲ ਇਹਦਾ ਜੀ 50,000।
50,000?
ਹਾਂਜੀ।
ਮਾਣ ਤਾਨ ਹੋ ਜੂ ਮੌਕੇ ਤੇ?
ਮਾਣ ਤਾਨ ਕਰ ਦਾਂਗੇ।
ਮੁੱਲ ਬਾਈ ਦੇ ਬਾਈ ਪਹਿਲਾਂ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਕੀਤੇ ਆ। 50,000 ਦੀ ਬਾਈ ਕਹਿੰਦਾ ਆਪਾਂ ਦੇ ਦਿਆਂਗੇ। ਬਾਕੀ ਜਿੰਨਾ ਮਗਰ ਨੂੰ ਹੋਊਗਾ ਲੇਵਾ, ਓਨਾ ਹੀ ਮੂੰਹ।
ਹਾਂਜੀ, ਹਾਂ।
ਬਹੁਤ ਸੋਹਣਾ ਲੇਵਾ ਕਰਮ ਵਾਲੀ ਨੇ ਤਿਆਰ ਕਰਨਾ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾਗਾ, ਮੁੱਠੀ ਵਾਲਾ ਥਣ ਤਿਆਰ।
ਹਾਂਜੀ ਹਾਂ, ਪੂਰਾ ਚੰਗਾ ਥਣ ਆ ਜੀ।
ਤੇ ਫਿਕਸ ਹੀ ਹਵਾਨਾ ਰੱਖੂ।
ਹਾਂਜੀ।
ਅੱਗੇ ਬਾਈ 2 ਨੰਬਰ ਤੇ।
ਇਹ ਵੀ ਪਲੂਣੀ ਆ ਜੀ।
ਇਹ ਵੀ ਪਲੂਣ ਸੂੰਦੀ ਹੈਗੀ।
ਇਹ ਵੀ ਚਾਰ ਦੰਦ ਆ ਜੀ ਮੂੰਹ।
ਉਹ ਬਰੀਕੀ ਵਾਲਾ ਅੰਗ ਆ ਹਨਾ?
ਹਾਂ, ਪੂਰਾ ਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ ਹਜੇ?
ਇਹ ਲੈ ਜੂ 6-7 ਦਿਨ ਜੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ 13-14 ਲੀਟਰ ਦੇ ਦੂ ਜੀ।
ਤੇ ਉਹ ਦੂਜੀ ਜਿਹੜੀ ਆਪਾਂ ਪਹਿਲਾਂ ਦਿਖਾਈ?
ਉਹ 15-16 ਦੇ ਦੂ ਜੀ।
ਠੀਕ ਆ ਬਾਈ। ਪਲੀਆਂ ਮੈਂ ਬਾਈ ਦੋਵੇਂ ਫੁੱਲ ਨੇ, ਵੱਡੀਆਂ ਨੇ, ਕੋਈ ਛੋਟੀਆਂ ਨਹੀਂ ਹੈਗੀਆਂ ਬਾਈ।
ਬਾਕੀ ਬਾਹਰ ਅੰਗ ਆ ਜੀ ਵੱਛੀਆਂ।
ਨਵਾਂ ਹਾਣ ਆ ਬਾਈ, ਮੂੰਹੋਂ ਚਾਰ ਦੰਦ ਨੇ।
ਹਾਂ, ਦੰਦਾਂ 'ਚ ਹੀ ਹੈ
ਥਣ ਬਾਈ ਇਹਦਾ ਬਹੁਤ ਚੰਗਾ ਹਨਾ।
ਪੂਰਾ ਜੀ ਪੂਰਾ।
ਕਿਆ ਬਾਤ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਮੁੱਠੀ ਵਾਲਾ।
ਪਹਿਲਣਾ ਨੂੰ ਥਣ ਨਹੀਂ ਲੱਗਦਾ ਜੀ, ਨਹੀਂ ਆਮ।
ਪਹਿਲਾਂ ਨੂੰ ਥਣ ਨਹੀਂ ਲੱਗਦਾ ਜਿਵੇਂ ਇਹਨੂੰ ਲੱਗਿਆ ਕਰਮਾਂ ਨੂੰ, ਬਹੁਤ ਚੰਗਾ ਥਣ ਲੱਗਿਆ। ਬਾਕੀ ਜਿੰਨਾ ਮਗਰ ਨੂੰ ਲੇਵਾ ਉਨਾ ਹੀ ਮੂਹਰ ਨੂੰ ਕੱਢੂਗੀ, ਫਿਕਸ ਜਿਹਾ ਹਵਾਨਾ ਤਿਆਰ ਕਰੂਗੀ ਬਾਈ।
ਹਾਂਜੀ ਹਾਂ,
ਪਤਲੇ ਸਰੀਰ ਦੀ ਆ, ਮੰਨ ਕੇ ਚੱਲੋ ਵੀ ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂਜੀ ਹਾਂਜੀ, ਜਮਾਂ ਪਤਲੇ ਪਿੰਡੇ ਦੀ ਆ ਜੀ।
ਬਰੀਡ ਬਾਈ ਜਰਸੀ ਆ ਗਈ,
ਜਰਸੀ ਤੇ ਸਾਹੀਵਾਲ ਦਾ ਕਰਾਓ ਸਾਈ,
ਜਰਸੀ ਦੇ ਬਾਈ ਸਾਹੀਵਾਲ ਦਾ ਕ੍ਰਾਸ ਹੈਗਾ। ਬਾਕੀ ਪਲੀ ਵੀ ਦੇਖੋ ਬਾਈ, ਫੇਸ ਚੈੱਕ ਕਰਾਈ ਬਾਈ ਮਾੜਾ ਜਿਹਾ ਰੋਕ ਬਰੀਡ ਚ ਬਾਈ ਚੈੱਕ ਕਰੋ।
ਪੂਰਾ ਚੰਗਾ ਬੱਚਾ ਜੀ। ਲਓ ਜੀ ਲਓ,
ਠੰਡੀਆਂ ਸੀਲਾ ਬਾਈ ਦੋਵੇਂ, ਫੇਸ ਬਾਈ ਚੈੱਕ ਕਰੋ, ਇੱਕ ਨੰਬਰ ਫੇਸ ਨੇ।
ਠੰਡੀਆਂ ਸੀਲ ਜੀ।
ਲੈ ਚੱਲ ਬਾਈ। ਤੇ ਮੁੱਲ ਇਹਦਾ ਬਾਈ ਕੀ ਰਹੂ ਫਿਰ ਦੇਣ ਲੈਣ?
ਮੁੱਲ ਇਹਦਾ 45,000 ਜੀ।
45,000।
ਹਾਂਜੀ,
ਇਹਦਾ ਮੁੱਲ ਰਹੂਗਾ ਬਾਈ 45,000। ਤੇ ਜੇ ਕੋਈ ਵੀਰ ਜੋੜਾ ਇਕੱਠਾ ਲੈਂਦਾ,
ਫਿਰ ਉਹੋ ਜਿਹਾ ਮਾਣ ਤਾਣ ਕਰ ਦਾਂਗੇ ਜੀ।
ਠੀਕ ਆ, ਜੇ ਕੋਈ ਵੀਰ ਬਾਈ ਕਹਿੰਦਾ ਜੋੜਾ ਇਕੱਠਾ ਲੈਂਦਾ ਤਾਂ 45,000 ਦੀਆਂ ਦੇ ਦਿਆਂਗੇ। ਗਰਮੀਆਂ ਦੇ ਬਾਈ ਤੋਹਫੇ ਨੇ, ਜਿਹੜਾ ਦੁੱਧ ਵੀ ਹੋਊਗਾ ਨਾ ਮੱਝਾਂ ਵਾਂਗੂ ਹੋਊਗਾ ਗਾੜਾ। ਬਾਕੀ ਥਣ ਜਿਹੜਾ ਇਹਨੂੰ ਲੱਗਿਆ ਨਾ, ਮੈਂ ਕਹਿਣਾ ਕਿਆ ਬਾਤ ਹੈ, ਥਣ ਬਹੁਤ ਚੰਗਾ ਲੱਗਿਆ ਬਾਈ ਹਨਾ।
ਹਾਂ, ਥਣਾਂ ਦੀਆਂ ਚੰਗੀਆਂ ਲਿਆਉਣੀਆਂ ਜੀ ਦੇਖ ਕੇ,
ਸਾਫ਼ ਲੇਵਿਆਂ ਦੀਆਂ ਹੁੰਦੀਆਂ ਬਾਈ ਕੋਲੇ। ਲੱਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ ਲੇਵਾ ਗਾ ਬਹੁਤ।
ਬਾਕੀ ਪਤਲੇ ਪਿੰਡੇ ਦੀਆਂ ਜੀ।
ਹਜੇ ਤਾਂ ਕੱਚੀਆਂ ਕੱਚੀਆਂ ਪਈਆਂ ਬਾਈ ਦੋਵੇਂ, ਐ ਮੰਨ ਲਓ ਜਦੋਂ ਨੂੰ ਤਿਆਰ ਹੋਣਾ ਬਹੁਤ ਸੋਹਣਾ ਲੇਵਾ ਤਿਆਰ
ਹਾਂਜੀ ਹਾਂ, ਬਾਣਾ ਨੇ ਬਣ ਕੇ ਸੂਣਾ ਜੀ।
ਬਣ ਕੇ ਸੋਹਣਾ, ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।